ਇੱਕ ਕੁਛ ਆਪਣੇ ਕੋਲ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ, ਜਿਉਂ ਲੱਗਦੇ ਆ ਮੈਨੂੰ ਗਾਲਾਂ ਕੱਢਣ ਉਹ। ਮੈਂ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾਤੇ ਮੇਰੇ ਬਾਅਦ ਚ। ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਸਾਡੇ ਤੋਂ ਗਲਤ ਜਾਣਕਾਰੀ ਦਿੱਤੀ ਗਈ।